ਦੇ ਕੋਲ ਸਾਡੇ ਬਾਬਾ ਭੀਮ ਰਾਓ ਸਾਹਿਬ ਅੰਬੇਦਕਰ ਜੀ ਦੇ ਬੁੱਤ ਦੇ ਕੋਲ ਇਹਨੇ ਗਲਤ ਸ਼ਬਦਾਵਲੀ ਪ੍ਰਯੋਗ ਕੀਤਾ ਔਰ ਇਹ ਖੁਦ ਵੀ ਇਹ ਗਲਤ ਸ਼ਬਦਾਵਲੀ ਪ੍ਰਯੋਗ ਕੀਤਾ ਇਹਨੇ ਭੀਮ ਰਾਓ ਅੰਬੇਦਕਰ ਸਾਹਿਬ ਜੀ ਦੇ ਪੰਨੂ ਨੇ। ਉਹ ਇਹਦਾ ਅਸੀਂ ਵਿਰੋਧ ਕਰਦੇ ਗਏ ਹਾਂ। ਔਰ ਕੱਲ ਵੀ ਆਪਣਾ ਬਟਾਲੇ ਦੇ ਵਿੱਚ ਭੀਮ ਰਾਓ ਅੰਬੇਦਕਰ ਸਾਹਿਬ ਦੇ ਮੂਰਤੀ ਬੁੱਤ ਨੂੰ ਨੁਕਸਾਨ ਪਹੁੰਚਾਉਣ ਦੀ ਕੋਸ਼ਿਸ਼ ਕੀਤੀ ਗਈ ਹੈ। ਇਹ ਗੁਰਪਤਵੰਤ ਸਿੰਘ ਪੰਨੂ ਨੇ ਜ਼ਿੰਮੇਵਾਰੀ ਲਿੱਤੀ ਗਈ। ਇਹ ਜਾਣ ਬੁੱਝ ਕੇ ਸਾਡੇ ਪੰਜਾਬ ਦੇ ਵਿੱਚ ਮਾਹੌਲ ਖਰਾਬ ਕਰਨ ਦੀ ਕੋਸ਼ਿਸ਼ ਕਰ ਰਿਹਾ ਹੈ। ਇਹ ਖਾਲਸਾ, ਬੱਬਰ ਖਾਲਸਾ ਇੰਟਰਨੈਸ਼ਨਲ ਨੇ ਵੀ ਕੱਲ ਪਰਸੋਂ ਉੱਥੇ ਆਪਣਾ ਪਟਿਆਲੇ ਕੋਲ ਵੀ ਚੌਂਕੀ ਦੇ ਕੋਲ ਨਾਲ ਵੀ ਇਹਨਾਂ ਗ੍ਰਨੇਡ ਤੇ ਹਮਲਾ ਕੀਤਾ ਗਿਆ ਵਾ। ਇਹ ਲੋਕ ਸਾਡੇ ਆਪਸੀ ਭਾਈਚਾਰੇ ਵਿੱਚ ਫੁੱਟ ਪਾਉਣ ਦੀ ਕੋਸ਼ਿਸ਼ ਕਰ ਰਹੇ ਆ, ਜਿਹੜੇ ਕਿ ਇਹਨਾਂ ਦੇ ਕਾਮਯਾਬ ਨਹੀਂ ਹੋਣਗੇ। ਸਰਕਾਰ ਅੱਗੇ ਬੇਨਤੀ ਕਰਦੇ ਹਾਂ ਕਿ ਜਿਨ੍ਹਾਂ ਲੋਕਾਂ ਨੇ ਸਾਡੇ ਭੀਮ ਰਾਓ ਅੰਬੇਦਕਰ ਜੀ ਦੀ ਸਟੈਚੂ ਨੂੰ ਨੁਕਸਾਨ ਪਹੁੰਚਾਉਣ ਦੀ ਕੋਸ਼ਿਸ਼ ਕੀਤੀ ਗਈ ਹੈ ਔਰ ਜਿਹੜਾ ਉਹਦਾ ਫਲੋਰ ਦੇ ਗਲਤ ਕੰਮ ਕੀਤਾ, ਇਹਨਾਂ ਲਿਖ ਕੇ ਕੀਤਾ ਵਾ, ਉਹਨੂੰ ਜਲਦੀ ਜਲਦੀ ਗ੍ਰਿਫਤਾਰ ਕਰਨ, ਨਹੀਂ ਤਾਂ ਅਸੀਂ ਪੂਰੇ ਪੰਜਾਬ ਦੇ ਵਿੱਚ ਸ਼ਿਵ ਸੈਨਾ ਭਾਰਤ ਵੰਸ਼ੀ ਕੋਈ ਪ੍ਰਦਰਸ਼ਨ ਕਰੇਗੀ।
ਮੈਂ ਰਾਜਨ ਕੋਹਲੀ, ਸ਼ਿਵ ਸੈਨਾ ਭਾਰਤ ਵੰਸ਼ੀ ਚੇਅਰਮੈਨ, ਪੰਜਾਬ ਚੇਅਰਮੈਨ। ਜਿਹੜੀ ਕੱਲ ਪਰਸੋਂ ਮੰਦਭਾਗੀ ਘਟਨਾ ਹੋਈ ਹੈ, ਬਾਬਾ ਅੰਬੇਦਕਰ ਸਾਹਿਬ ਜੀ ਦੀ ਮੂਰਤੀ ਨਾਲ ਛੇੜਛਾੜ ਕੀਤੀ ਗਈ ਹੈ, ਪੰਨੂ ਦੁਆਰਾ ਇਹਦੀ ਜ਼ਿੰਮੇਵਾਰੀ ਲਿੱਤੀ ਗਈ ਹੈ। ਅਸੀਂ ਸਖਤ ਸ਼ਬਦਾਂ ਵਿੱਚ ਇਹਦੀ ਨਿੰਦਾ ਕਰਦੇ ਹਾਂ ਤੇ ਮੈਂ ਪੰਜਾਬ ਸਰਕਾਰ, ਲੁਧਿਆਣਾ ਸੀਪੀ, ਡੀਜੀਪੀ ਪੰਜਾਬ ਵੱਲੋਂ ਬੇਨਤੀ ਕਰਨਾ ਚਾਹੁੰਦਾ ਕਿ ਇੱਦਾਂ ਦੇ ਬੰਦਿਆਂ ਤੇ ਨਕੇਲ ਕੱਸੀ ਜਾਵੇ ਤਾਂ ਕਿ ਇਹਨੂੰ ਪੰਜਾਬ ਲਿਆ ਕੇ ਜੇਲ੍ਹਾਂ ਵਿੱਚ ਸੁੱਟਿਆ ਜਾਵੇ। ਪੰਜਾਬ ਦਾ, ਦੇਸ਼ ਦਾ, ਸਾਡੇ ਲੁਧਿਆਣੇ ਸ਼ਹਿਰ ਦਾ ਮਾਹੌਲ ਖਰਾਬ ਕਰਦੇ ਪਏ ਨੇ ਤੇ ਮੈਂ ਇਹੀ ਬੇਨਤੀ ਕਰਨਾ ਚਾਹੁੰਦਾ ਪੰਜਾਬ ਸਰਕਾਰ ਨੂੰ ਵੀ ਇਹ ਤੇ ਜਲਦੀ ਜਲਦੀ ਕਾਰਵਾਈ ਕੀਤੀ ਜਾਵੇ, ਨਹੀਂ ਤੇ ਅਸੀਂ ਬਹੁਤ ਵੱਡਾ ਅੰਦੋਲਨ ਦੇ ਖਿਲਾਫ ਕਰਾਂਗੇ। ਜਿਹੜਾ 14 ਤਰੀਕ ਨੂੰ ਇਹਨੇ ਆਪਣੇ ਬਿਆਨ ਰਾਹੀਂ ਦਿੱਤਾ ਵਾ ਅਸੀਂ ਅੰਬੇਡਕਰ ਮੂਰਤੀ ਖੰਡਿਤ ਕਰਾਂਗੇ, ਪਰ ਅਸੀਂ ਉੱਥੇ ਪਹਿਰਾ ਦੇਵਾਂਗੇ। ਇਹਦੇ 'ਚ ਦਮ ਹੈਗਾ ਤੇ ਉਹ ਆ ਕੇ ਦਿਖਾਵੇ, ਲੁਧਿਆਣਾ ਸ਼ਹਿਰ ਦੇ ਵਿੱਚ ਵੜ ਕੇ ਦਿਖਾਵੇ। ਜੈ ਹਿੰਦ, ਜੈ ਭਾਰਤ, ਜੈ ਭੀਮ।
ਜੈਕਾਰਾ ਵੀਰ ਬਜਰੰਗੇ।
ਹਰ ਹਰ ਮਹਾਦੇਵ।
ਮੈਂ ਕੁਨਾਲ ਸੂਦ, ਸ਼ਿਵ ਸੈਨਾ ਭਾਰਤ ਵੰਸ਼ੀ ਤੋਂ। ਮੈਂ ਤੁਹਾਨੂੰ ਦੱਸਣਾ ਚਾਹੁੰਦਾ, ਜਿਹੜੀ ਇਹ ਪਰਸੋਂ ਦੀ ਮੰਦਭਾਗੀ ਘਟਨਾ, ਬਾਬਾ ਸਾਹਿਬ ਅੰਬੇਦਕਰ ਦੀ ਸਥਾਪਕ ਮੂਰਤੀ ਦੇ ਨਾਲ ਇਹ ਜਿਹੜੀ ਛੇੜਛਾੜ ਕੀਤੀ ਗਈ ਹੈ, ਇਹ ਦੇਸ਼ ਦਾ, ਪੰਜਾਬ ਦਾ ਮਾਹੌਲ ਖਰਾਬ ਕਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ। ਉਸ ਤੋਂ ਬਾਅਦ ਕੱਲ ਇੱਕ ਫਿਰ ਰਾਤ ਨੂੰ ਪਟਿਆਲੇ ਦੇ ਵਿੱਚ ਇੱਕ ਬਾਬਾ ਸਾਹਿਬ ਦੀ ਅੰਬੇਦਕਰ ਦੀ ਮੂਰਤੀ ਦੇ ਨਾਲ ਇਹ ਜਿਹੜੀ ਛੇੜਛਾੜ ਕੀਤੀ ਹੈ, ਇਹ ਸਾਡੇ ਬਟਾਲੇ ਦੇ ਵਿੱਚ ਇਹਦੀ ਛੇੜਛਾੜ ਕੀਤੀ ਹੈ, ਜਿਹਦੇ ਵਿੱਚ ਸਾਡੇ ਆਪਸੀ ਭਾਈਚਾਰੇ ਦੇ ਵਿੱਚ ਫੁੱਟ ਪਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ। ਇੱਕ ਕੁੱਤਾ ਜਿਹੜਾ ਵਾ, ਪੰਨੂ ਕੁੱਤਾ ਜਿਹੜਾ ਕਿਤੋਂ ਵੀ ਬੈਠਾ, ਬਾਹਰੋਂ ਬੈਠਾ ਭੌਂਕੀ ਜਾਂਦਾ। ਜੇ ਐਡੇ ਜੋਗਾ ਹੈਗਾ ਤੇ ਇੰਡੀਆ ਆ ਕੇ ਆਪਣਾ ਇੱਥੇ ਆ ਕੇ ਗੱਲ ਕਰੇ, ਆਮਨੇ ਸਾਹਮਣੇ ਆਵੇ। ਬਾਹਰੋਂ ਬੋਲਣਾ ਤਾਂ ਬੜਾ ਆਸਾਨ ਗੱਲ ਹੈਗੀ ਹੈ। ਜੇ ਇਹੀ ਇੰਨੇ 'ਚ ਇੰਨਾ ਦਮ ਹੈਗਾ ਤੇ ਸਿੱਧਾ ਆ ਕੇ ਸਾਫ਼ ਸਾਫ਼ ਗੱਲ ਕਰੇ। ਤੇ ਜਿਹੜਾ ਇਹ ਮਾਹੌਲ ਖਰਾਬ ਕੀਤਾ ਜਾ ਰਿਹਾ, ਸਾਡੀ ਸਰਕਾਰ ਅੱਗੇ ਬੇਨਤੀ ਹੈ ਕਿ ਇਸ ਚੀਜ਼ ਨੂੰ ਰੋਕਿਆ ਜਾਵੇ ਤੇ ਜਿਹੜੇ ਵੀ ਇਹ ਬੰਦੇ ਸ਼ਰਾਰਤੀ ਅਨਸਰ ਹੈਗੇ ਆ, ਇਹਨਾਂ ਨੂੰ ਨੱਥ ਪਾਈ ਜਾਵੇ ਤੇ ਜਿਨ੍ਹਾਂ ਨੇ ਬਾਬਾ ਸਾਹਿਬ ਦੀ ਅੰਬੇਦਕਰ ਦੀ ਮੂਰਤੀ ਦੇ ਨਾਲ ਆ ਛੇੜਛਾੜ ਕੀਤੀ ਹੈ, ਉਹਨਾਂ ਤੇ ਐਨਐਸਏ ਲਾਇਆ ਜਾਵੇ।
ਜੈ ਸ਼੍ਰੀ ਰਾਮ, ਜੈ ਮਹਾਕਾਲ, ਜੈਕਾਰਾ ਵੀਰ ਬਜਰੰਗੇ। ਕੱਲ ਜਿਹੜਾ ਗੁਰਪਤਵੰਤ ਸਿੰਘ ਪੰਨੂ ਦਾ ਕੁੱਤਾ ਹੈਗਾ ਵਾ, ਇਸ ਨੇ ਜਿਹੜੀ ਜ਼ਿੰਮੇਵਾਰੀ ਚੁੱਕੀ ਹੈਗੀ ਹੈ, ਉਹ ਆਪਣਾ ਫਿਲੌਰ ਦੇ ਕੋਲ ਸਾਡੇ ਬਾਬਾ ਭੀਮ ਰਾਓ ਸਾਹਿਬ ਅੰਬੇਦਕਰ ਜੀ ਦੇ ਬੁੱਤ ਦੇ ਕੋਲ ਇਹਨੇ ਗਲਤ ਸ਼ਬਦਾਵਲੀ ਪ੍ਰਯੋਗ ਕੀਤਾ ਔਰ ਇਹ ਖੁਦ ਵੀ ਇਹ ਗਲਤ ਸ਼ਬਦਾਵਲੀ ਪ੍ਰਯੋਗ ਕੀਤਾ ਇਹਨੇ ਭੀਮ ਰਾਓ ਅੰਬੇਦਕਰ ਸਾਹਿਬ ਜੀ ਦੇ ਪੰਨੂ ਨੇ। ਉਹ ਇਹਦਾ ਅਸੀਂ ਵਿਰੋਧ ਕਰਦੇ ਗਏ ਹਾਂ। ਔਰ ਕੱਲ੍ਹ ਵੀ ਆਪਣਾ ਬਟਾਲੇ ਦੇ ਵਿੱਚ ਭੀਮ ਰਾਓ ਅੰਬੇਦਕਰ ਸਾਹਿਬ ਦੇ ਮੂਰਤੀ ਬੁੱਤ ਨੂੰ ਨੁਕਸਾਨ ਪਹੁੰਚਾਉਣ ਦੀ ਕੋਸ਼ਿਸ਼ ਕੀਤੀ ਗਈ ਹੈ। ਇਹ ਗੁਰਪਤਵੰਤ ਸਿੰਘ ਪੰਨੂ ਨੇ ਜ਼ਿੰਮੇਵਾਰੀ ਲਿੱਤੀ ਹੈ, ਇਹ ਜਾਣ ਬੁੱਝ ਕੇ ਸਾਡੇ ਪੰਜਾਬ ਦੇ ਵਿੱਚ ਮਾਹੌਲ ਖਰਾਬ ਕਰਨ ਦੀ ਕੋਸ਼ਿਸ਼ ਕਰ ਰਿਹਾ ਹੈ। ਇਹ ਖਾਲਸਾ, ਬੱਬਰ ਖਾਲਸਾ ਇੰਟਰਨੈਸ਼ਨਲ ਨੇ ਵੀ ਕੱਲ੍ਹ ਪਰਸੋਂ ਉੱਥੇ ਆਪਣਾ ਪਟਿਆਲੇ ਕੋਲ ਵੀ ਚੌਂਕੀ ਦੇ ਕੋਲ ਨਾਲ ਵੀ ਇਹਨਾਂ ਗ੍ਰਨੇਡ ਤੇ ਹਮਲਾ ਕੀਤਾ ਗਿਆ ਵਾ। ਇਹ ਲੋਕ ਸਾਡੇ ਆਪਸੀ ਭਾਈਚਾਰੇ ਵਿੱਚ ਫੁੱਟ ਪਾਉਣ ਦੀ ਕੋਸ਼ਿਸ਼ ਕਰ ਰਹੇ ਆ, ਜਿਹੜੇ ਕਿ ਇਹਨਾਂ ਦੇ ਕਾਮਯਾਬ ਨਹੀਂ ਹੋਣਗੇ। ਸਰਕਾਰ ਅੱਗੇ ਬੇਨਤੀ ਕਰਦੇ ਹਾਂ ਕਿ ਜਿਨ੍ਹਾਂ ਲੋਕਾਂ ਨੇ ਸਾਡੇ ਭੀਮ ਰਾਓ ਅੰਬੇਦਕਰ ਜੀ ਦੀ ਸਟੈਚੂ ਨੂੰ ਨੁਕਸਾਨ ਪਹੁੰਚਾਉਣ ਦੀ ਕੋਸ਼ਿਸ਼ ਕੀਤੀ ਗਈ ਹੈ ਔਰ ਜਿਹੜਾ ਉਹਦਾ ਫਿਲੌਰ ਦੇ ਵਿੱਚ ਗਲਤ ਕੰਮ ਕੀਤਾ, ਇਹਨਾਂ ਲਿਖ ਕੇ ਕੀਤਾ ਵਾ, ਉਹਨੂੰ ਜਲਦੀ ਜਲਦੀ ਗ੍ਰਿਫਤਾਰ ਕਰਨ, ਨਹੀਂ ਤਾਂ ਅਸੀਂ ਪੂਰੇ ਪੰਜਾਬ ਦੇ ਵਿੱਚ ਸ਼ਿਵ ਸੈਨਾ ਭਾਰਤ ਵੰਸ਼ੀ ਕੋਈ ਪ੍ਰਦਰਸ਼ਨ ਕਰੇਗੀ।
ਮੈਂ ਰਾਜਨ ਕੋਹਲੀ, ਸ਼ਿਵ ਸੈਨਾ ਭਾਰਤ ਵੰਸ਼ੀ ਚੇਅਰਮੈਨ, ਪੰਜਾਬ ਚੇਅਰਮੈਨ। ਜਿਹੜੀ ਕੱਲ੍ਹ ਪਰਸੋਂ ਮੰਦਭਾਗੀ ਘਟਨਾ ਹੋਈ ਹੈ, ਬਾਬਾ ਅੰਬੇਦਕਰ ਸਾਹਿਬ ਜੀ ਦੀ ਮੂਰਤੀ ਨਾਲ ਛੇੜਛਾੜ ਕੀਤੀ ਗਈ ਹੈ, ਪੰਨੂ ਦੁਆਰਾ ਇਹਦੀ ਜ਼ਿੰਮੇਵਾਰੀ ਲਿੱਤੀ ਗਈ ਹੈ। ਅਸੀਂ ਸਖਤ ਸ਼ਬਦਾਂ ਵਿੱਚ ਇਹਦੀ ਨਿੰਦਾ ਕਰਦੇ ਹਾਂ ਤੇ ਮੈਂ ਪੰਜਾਬ ਸਰਕਾਰ, ਲੁਧਿਆਣਾ ਸੀਪੀ, ਡੀਜੀਪੀ ਪੰਜਾਬ ਵੱਲੋਂ ਬੇਨਤੀ ਕਰਨਾ ਚਾਹੁੰਦਾ ਕਿ ਇੱਦਾਂ ਦੇ ਬੰਦਿਆਂ ਤੇ ਨਕੇਲ ਕੱਸੀ ਜਾਵੇ ਤਾਂ ਕਿ ਇਹਨੂੰ ਪੰਜਾਬ ਲਿਆ ਕੇ ਜੇਲ੍ਹਾਂ ਵਿੱਚ ਸੁੱਟਿਆ ਜਾਵੇ। ਪੰਜਾਬ ਦਾ, ਦੇਸ਼ ਦਾ, ਸਾਡੇ ਲੁਧਿਆਣੇ ਸ਼ਹਿਰ ਦਾ ਮਾਹੌਲ ਖਰਾਬ ਕਰਦੇ ਪਏ ਨੇ ਤੇ ਮੈਂ ਇਹੀ ਬੇਨਤੀ ਕਰਨਾ ਚਾਹੁੰਦਾ ਪੰਜਾਬ ਸਰਕਾਰ ਨੂੰ ਵੀ ਇਹ 'ਤੇ ਜਲਦੀ ਜਲਦੀ ਕਾਰਵਾਈ ਕੀਤੀ ਜਾਵੇ, ਨਹੀਂ ਤੇ ਅਸੀਂ ਬਹੁਤ ਵੱਡਾ ਅੰਦੋਲਨ ਇਹਦੇ ਖਿਲਾਫ ਕਰਾਂਗੇ। ਜਿਹੜਾ 14 ਤਰੀਕ ਨੂੰ ਇਹਨੇ ਆਪਣੇ ਬਿਆਨ ਰਾਹੀਂ ਦਿੱਤਾ ਵਾ ਅਸੀਂ ਅੰਬੇਡਕਰ ਮੂਰਤੀ ਖੰਡਿਤ ਕਰਾਂਗੇ, ਪਰ ਅਸੀਂ ਉੱਥੇ ਪਹਿਰਾ ਦੇਵਾਂਗੇ। ਇਹਦੇ 'ਚ ਦਮ ਹੈਗਾ ਤੇ ਉਹ ਆ ਕੇ ਦਿਖਾਵੇ, ਲੁਧਿਆਣਾ ਸ਼ਹਿਰ ਦੇ ਵਿੱਚ ਵੜ ਕੇ ਦਿਖਾਵੇ। ਜੈ ਹਿੰਦ, ਜੈ ਭਾਰਤ, ਜੈ ਭੀਮ।
ਜੈਕਾਰਾ ਵੀਰ ਬਜਰੰਗੇ।
ਹਰ ਹਰ ਮਹਾਦੇਵ।
ਮੈਂ ਕੁਨਾਲ ਸੂਦ, ਸ਼ਿਵ ਸੈਨਾ ਭਾਰਤ ਵੰਸ਼ੀ ਤੋਂ। ਮੈਂ ਤੁਹਾਨੂੰ ਦੱਸਣਾ ਚਾਹੁੰਦਾ, ਜਿਹੜੀ ਇਹ ਪਰਸੋਂ ਦੀ ਮੰਦਭਾਗੀ ਘਟਨਾ ਬਾਬਾ ਸਾਹਿਬ ਅੰਬੇਦਕਰ ਦੀ ਸਥਾਪਕ ਮੂਰਤੀ ਦੇ ਨਾਲ ਇਹ ਜਿਹੜੀ ਛੇੜਛਾੜ ਕੀਤੀ ਗਈ ਹੈ, ਇਹ ਦੇਸ਼ ਦਾ, ਪੰਜਾਬ ਦਾ ਮਾਹੌਲ ਖਰਾਬ ਕਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ। ਉਸ ਤੋਂ ਬਾਅਦ ਕੱਲ੍ਹ ਇੱਕ ਫਿਰ ਰਾਤ ਨੂੰ ਪਟਿਆਲੇ ਦੇ ਵਿੱਚ ਇੱਕ ਬਾਬਾ ਸਾਹਿਬ ਦੀ ਅੰਬੇਦਕਰ ਦੀ ਮੂਰਤੀ ਦੇ ਨਾਲ ਇਹ ਜਿਹੜੀ ਛੇੜਛਾੜ ਕੀਤੀ ਹੈ, ਇਹ ਸਾਡੇ ਬਟਾਲੇ ਦੇ ਵਿੱਚ ਇਹਦੀ ਛੇੜਛਾੜ ਕੀਤੀ ਹੈ, ਜਿਹਦੇ ਵਿੱਚ ਸਾਡੇ ਆਪਸੀ ਭਾਈਚਾਰੇ ਦੇ ਵਿੱਚ ਫੁੱਟ ਪਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ। ਇੱਕ ਕੁੱਤਾ ਜਿਹੜਾ ਵਾ, ਪੰਨੂ ਕੁੱਤਾ ਜਿਹੜਾ ਕਿਤੋਂ ਵੀ ਬੈਠਾ, ਬਾਹਰੋਂ ਬੈਠਾ ਭੌਂਕੀ ਜਾਂਦਾ। ਜੇ ਐਡੇ ਜੋਗਾ ਹੈਗਾ ਤੇ ਇੰਡੀਆ ਆ ਕੇ ਆਪਣਾ ਇੱਥੇ ਆ ਕੇ ਗੱਲ ਕਰੇ, ਆਮਨੇ ਸਾਹਮਣੇ ਆਵੇ। ਬਾਹਰੋਂ ਬੋਲਣਾ ਤਾਂ ਬੜਾ ਆਸਾਨ ਗੱਲ ਹੈਗੀ ਹੈ। ਜੇ ਇਹੀ ਇੰਨੇ 'ਚ ਇੰਨਾ ਦਮ ਹੈਗਾ ਤੇ ਸਿੱਧਾ ਆ ਕੇ ਸਾਫ਼ ਸਾਫ਼ ਗੱਲ ਕਰੇ। ਤੇ ਜਿਹੜਾ ਇਹ ਮਾਹੌਲ ਖਰਾਬ ਕੀਤਾ ਜਾ ਰਿਹਾ, ਸਾਡੀ ਸਰਕਾਰ ਅੱਗੇ ਬੇਨਤੀ ਹੈ ਕਿ ਇਸ ਚੀਜ਼ ਨੂੰ ਰੋਕਿਆ ਜਾਵੇ ਤੇ ਜਿਹੜੇ ਵੀ ਇਹ ਬੰਦੇ ਸ਼ਰਾਰਤੀ ਅਨਸਰ ਹੈਗੇ ਆ, ਇਹਨਾਂ ਨੂੰ ਨੱਥ ਪਾਈ ਜਾਵੇ ਤੇ ਜਿਨ੍ਹਾਂ ਨੇ ਬਾਬਾ ਸਾਹਿਬ ਦੀ ਅੰਬੇਦਕਰ ਦੀ ਮੂਰਤੀ ਦੇ ਨਾਲ ਛੇੜਛਾੜ ਕੀਤੀ ਹੈ, ਉਹਨਾਂ ਤੇ ਐਨਐਸਏ ਲਾਇਆ ਜਾਵੇ।